ਸਤਿ ਸ਼੍ਰੀ ਅਕਾਲ ਜੀ ਸਮੂਹ ਕਿਸਾਨ ਵੀਰਾਂ ਨੂੰ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ ਬਣਾਏ YouTube channel kheti gyan ate vikas ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਣੇ ਨਾਲ ਨੇ ਡਾਕਟਰ ਮਨਜਿੰਦਰ ਸਿੰਘ ਜੀ। ਇਹ ਆਪਾਂ ਨੂੰ ਇਸ ਸਮੇਂ ਨਰਮੇ ਦੀ ਫਸਲ ਉੱਪਰ ਕਿਹੋ ਜਿਹੇ ਉਹਦੇ ਹਾਲਾਤ ਨੇ ਤੇ ਕੀ ਆਪਾਂ ਅੱਗੇ ਕੀ ਕੁਝ ਕਰਨਾ ਗਾ ਉਸ ਨਰਮੇ ਦੀ ਫਸਲ ਦੇ ਵਿੱਚ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਨਰਮੇ ਦੀ ਫਸਲ ਜੇ ਆਪਾਂ ਦੇਖੀਏ ਹੁਣ ਵੀ ਕਿੰਨੇ ਦਿਨਾਂ ਦੀ ਹੋ ਚੱਲੀ ਆ ਤਕਰੀਬਨ, ਜਿਹੜੀ ਸਮੇਂ ਤੇ ਬਜਾਂਦ ਹੋ ਚੁੱਕੀ ਆ, ਤੇ ਕੀ ਉਹਦੇ ਹਾਲਾਤ ਆ ਜੀ ਨਰਮੇ ਦੀ ਫਸਲ ਦੇ?
ਦੇਖੋ ਡਾਕਟਰ ਸਾਹਿਬ, ਨਰਮੇ ਦੀ ਜਿਹੜੀ ਫਸਲ ਹੈ ਅੰਦਾਜ਼ਨ 120 110 ਦਿਨਾਂ ਦੀ ਹੋ ਗਈ ਹੈ।
ਜੀ।
ਤੇ ਜਿਹੜੀ ਹਾਲਾਤ ਦੀ ਗੱਲ ਕਰੀਏ, ਪਿੱਛੇ ਜਿਹੜੀਆਂ ਬਾਰਿਸ਼ਾਂ ਪਈਆਂ ਉਸ ਤੋਂ ਬਾਅਦ ਨਰਮਾ ਜਿਹੜਾ ਹੈ ਕਾਫੀ ਚੰਗਾ ਜਿਹੜਾ ਹੁਣ ਦੇਖਣ ਨੂੰ ਸਾਨੂੰ ਮਿਲ ਰਿਹਾ।
ਠੀਕ ਹੈ ਜੀ।
ਕਿਉਂਕਿ ਜਦੋਂ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਚਿੱਟਾ ਮੱਛਰ ਕਾਫੀ ਜਿਹੜਾ ਹੈਗਾ ਮਾਤਰਾ ਸਾਨੂੰ ਮਿਲ ਰਿਹਾ ਸੀ, ਕਾਫੀ ਉਹਦੀ ਜਿਹੜੀ ਹੈਗੀ ਗਿਣਤੀ ਮਿਲ ਰਹੀ ਸੀਗੀ, ਪਰ ਹੁਣ ਕਿਤੇ ਕਿਤੇ ਜਿਹੜਾ ਹੈਗਾ ਘੱਟ ਮਿਲ ਰਹੀ ਹੈ, ਲੋਕ ਸਪਰੇਆਂ ਕਰ ਰਹੇ ਆ। ਫਿਰ ਵੀ ਕਿਤੇ ਕਿਤੇ ਸਾਨੂੰ ਜਿਹੜਾ ਹੈਗਾ ETL ਦੇ ਨੇੜੇ ਚਿੱਟਾ ਮੱਛਰ ਮਿਲ ਰਿਹਾ।
ਠੀਕ ਹੈ।
ਬਾਕੀ ਜਿਹੜੀ ਗੁਲਾਬੀ ਸੁੰਡੀ ਦੀ ਗੱਲ ਆ, ਉਹ ਹਲੇ ਤੱਕ ਸਾਨੂੰ ਕੋਈ ਪਤੰਗੇ ਜ਼ਰੂਰ ਸਾਡੇ ਜਿਹੜੇ ਫਿਰੋਮਨ ਟਰੈਪ ਉਹਨਾਂ ਦੇ ਵਿੱਚ ਆ ਜਾਂਦੇ ਆ, ਪਰ ਸਾਨੂੰ ਹਲੇ ਤੱਕ ਕੋਈ ਲਾਰਵਾ ਜਿਹੜਾ ਹੈਗਾ ਫੀਲਡ ਦੇ ਵਿੱਚੋਂ ਨਹੀਂ ਮਿਲਿਆ ਤੇ ਨਾ ਹੀ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਕੋਈ ਫੁੱਲਾਂ ਦੇ ਵਿੱਚ ਹਜੇ ਤੱਕ ਕੋਈ ਇਹਦਾ ਵੇਖਣ ਨੂੰ ਲਾਰਵਾ ਮਿਲਿਆ।
ਯਾਨੀ ਕਿ ਕੁੱਲ ਮਿਲਾ ਕੇ ਫਸਲ ਦੀ ਹਾਲਾਤ ਵੀ ਠੀਕ ਹੈਗੇ ਨੇ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ।
ਬਿਲਕੁਲ ਜੀ, ਹਾਂ, ਜਿੱਥੇ ਜਿੱਥੇ ਜ਼ਿਮੀਂਦਾਰ ਭਰਾ ਸਪਰੇਆਂ ਕਰ ਰਹੇ ਆ ਤੇ ਉਹਦੇ ਨਾਲ ਹਾਂ ਬਿਲਕੁਲ ਜੀ, ਬਹੁਤ ਵਧੀਆ ਫਸਲ ਖੜੀ ਹੈ ਜੀ।
ਸਪਰੇਹਾਂ ਕਰ ਰਹੇ, ਨਿਗਾਹ ਰੱਖ ਰਹੇ ਨੇ, ਧਿਆਨ ਰੱਖ। ਠੀਕ ਹੈ ਜੀ। ਅੱਛਾ, ਜੇ ਇਸ ਸਮੇਂ ਕਰਨ ਦੀ ਗੱਲ ਚੱਲੀਏ, ਚਿੱਟਾ ਮੱਛਰ ਗੁਲਾਬੀ ਸੁੰਡੀ ਹੈਗੀ ਆ, ਹੋਰ ਕੀ ਕਰ ਸਕਦੇ ਹੈਗੇ ਵੱਧ ਝਾੜ ਲੈਣ ਲਈ ਕਿਸਾਨ?
ਬਿਲਕੁਲ ਡਾਕਟਰ ਸਾਹਿਬ, ਇਹ ਇੱਕ ਬੜਾ ਜ਼ਰੂਰੀ ਸਵਾਲ ਹੈ, ਕਿਉਂਕਿ ਜੇ ਆਪਾਂ ਨਰਮੇ ਦੀ ਫਸਲ ਦੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਕਰੀਏ ਵੀ 100 120 ਦਿਨ ਦੀ, 110 ਦਿਨ ਦੀ ਫਸਲ ਹੋ ਗਈ ਆ ਨਰਮੇ ਦੀ ਫਸਲ ਜਿਹੜੀ ਹੈਗੀ ਆ ਉਹ ਗਰੋਥ ਜਿਹੜੀ ਆ ਉਹਦੀ ਕਹਿ ਲਓ ਵੀ ਉਹਨੇ ਵਾਧਾ ਵਿਕਾਸ ਵੀ ਕਰਨਾ ਇਹਨਾਂ ਦਿਨਾਂ ਦੇ ਵਿੱਚ, ਉਹਨੂੰ ਟਿੰਡੇ ਵੀ ਲੱਗਣੇ ਆ ਤੇ ਫੁੱਲ ਫਲਾਕਾ ਵੀ ਲੱਗਣਾ, ਟਿੰਡੇ ਜਿਹੜੇ ਖਿੜਨੇ ਵੀ ਆ।
ਜੀ। ਠੀਕ ਹੈ ਜੀ। ਜੀ।
ਸੋ ਨਰਮੇ ਦਾ ਜਿਹੜਾ ਹੈਗਾ ਕਹਿ ਲਈਏ ਆਪਾਂ ਜਿਹੜੀ ਤਾਕਤ ਉਹਨੂੰ ਚਾਹੀਦੀ ਆ ਉਹ ਤਿੰਨ ਚਾਰ ਪਾਸੇ ਚਾਹੀਦੀ ਆ।
ਜੀ।
ਵੀ ਉਹਨੇ ਦੇਖੋ ਵਾਧਾ ਵੀ, ਬੂਟਿਆਂ ਨੇ ਵਾਧਾ ਵੀ ਕਰਨਾ ਇਹਨਾਂ ਦਿਨਾਂ ਦੇ ਵਿੱਚ, ਉਹਦੇ ਫੁੱਲ ਵੀ ਲੱਗਣੇ ਆ, ਫਿਰ ਉਹ ਫੁੱਲਾਂ ਨੇ ਟਿੰਡੇ ਬਣਨਾ ਤੇ ਟਿੰਡਿਆਂ ਨੇ ਜਿਹੜੇ ਆਉਣ ਵਾਲੇ ਕੋਈ 20 ਦਿਨਾਂ ਦੇ ਵਿੱਚ ਖਿੜਨੇ ਵੀ ਸ਼ੁਰੂ ਹੋ ਜਾਣੇ ਆ।
ਜੀ। ਠੀਕ ਹੈ ਜੀ।
ਸੋ ਇਸ ਚੀਜ਼ ਲਈ ਇਹਨਾਂ ਦਿਨਾਂ ਦੇ ਵਿੱਚ ਅਸੀਂ ਕਹਿੰਦੇ ਆ ਵੀ 13-045 ਦੀ ਜਿਹੜੀ ਹੈਗੀ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਦੀ ਬਹੁਤ ਜ਼ਰੂਰਤ ਹੈਗੀ ਆ।
ਠੀਕ ਹੈ ਜੀ।
ਕਿਉਂਕਿ ਜੇ ਆਪਾਂ 13-045 ਪੋਟਾਸ਼ੀਅਮ ਨਾਈਟ੍ਰੇਟ ਦੇਵਾਂਗੇ, ਉਹ ਇੱਕ ਕਹਿ ਲਓ ਵੀ ਨਾਈਟ੍ਰੋਜਨ ਤੇ ਪੋਟਾਸ਼ ਜਿਹੜੀ ਹੈਗੀ ਆ ਉਹਨੂੰ ਨਰਮੇ ਦੇ ਜਿਹੜੇ ਫੁੱਲ ਫਲਾਕਾ ਚੱਕਣ ਦੇ ਵਿੱਚ ਮਦਦ ਕਰਦੀ ਹੈ, ਕੋਈ ਜਿਹੜੀ ਫੁੱਲ ਗੁੱਡੀ ਡਿੱਗਦੀ ਆ ਉਹਨੂੰ ਰੋਕਦੀ ਹੈ। ਦੂਜਾ ਨਾਲ ਜਿਹੜਾ ਹੈਗਾ ਫੁੱਲ ਗੁੱਡੀ ਤੋਂ ਜਿਹੜਾ ਟਿੰਡੇ ਜਲਦੀ ਬਣਦੇ ਆ ਤੇ ਨਾਲ ਹੀ ਟਿੰਡੇ ਜਿਹੜੇ ਖਿੜਦੇ ਬਹੁਤ ਵਧੀਆ।
ਠੀਕ ਹੈ ਜੀ।
ਸੋ ਉਹਦੇ ਲਈ ਕਿਸਾਨ ਭਰਾ 13-045 ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਹੈਗੀ ਆ ਉਹ 2% ਦਾ ਜਿਹੜਾ ਘੋਲ ਆਪਾਂ ਕਹਿੰਦੇ ਆ, 100 ਲੀਟਰ ਪਾਣੀ ਦੇ ਵਿੱਚ 2 ਕਿਲੋ 13-045 ਜਿਹੜੀ ਹੈਗੀ ਆ ਪਾ ਕੇ ਉਹਦੀ ਸਪਰੇਅ ਜਿਹੜੀ ਇਹਨਾਂ ਦਿਨਾਂ ਵਿੱਚ ਕਰਨ। ਚਾਰ ਸਪਰੇਆਂ ਆਪਾਂ ਕਹਿੰਦੇ ਆ, ਹਫਤੇ ਹਫਤੇ ਦੇ ਵਕਫੇ ਤੇ ਜਿਹੜੀਆਂ ਹੈਗੀਆਂ ਚਾਰ ਸਪਰੇਆਂ ਜੇ ਹੋ ਜਾਣ ਤਾਂ ਜਿਹੜਾ ਫੁੱਲ ਗੁੱਡੀ ਪੂਰੀ ਲੱਗੂਗੀ ਤੇ ਪੂਰੀ ਜਿਹੜੀ ਫੁੱਲ ਗੁੱਡੀ ਤੋਂ ਟਿੰਡੇ ਬਣ ਕੇ ਤੇ ਖਿੜਾ ਚੰਗਾ ਹੋਊਗਾ ਨਰਮੇ ਦਾ।
ਠੀਕ ਹੈ ਜੀ। ਹਾਂਜੀ। ਜੇ ਸਪਰੇਅ ਇਹ ਨਹੀਂ ਹੁੰਦੀ ਤਾਂ ਫਿਰ ਜਿਹੜੇ ਫੁੱਲ ਜਾਂ ਟਿੰਡੇ ਡਿੱਗਣ ਦੀ ਸਮੱਸਿਆ ਹੋਈ।
ਬਿਲਕੁਲ ਜੀ, ਆਉਂਦੀ ਆ, ਦੂਜਾ ਘੱਟ ਚੱਕਦੇ ਆ ਜਾਂ ਨਰਮੇ ਦਾ ਜਿਹੜਾ ਹੈਗਾ ਆਟੋਮੈਟਿਕਲ ਝਾੜ ਵੀ ਘਟ ਜਾਂਦਾ ਫਿਰ ਇਸ ਚੀਜ਼
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇਹ ਤਾਂ ਹੋ ਗਈ ਜੀ ਵੱਧ ਝਾੜ ਲੈਣ ਵਾਸਤੇ ਤੁਸੀਂ ਦੱਸਿਆ ਵੀ 13-045 ਦੀ ਗੱਲ।
ਜੀ।
ਫਿਰ ਵੀ ਅਖੀਰ ਤੇ ਜਾ ਕੇ ਇਸ ਤੋਂ ਬਾਅਦ ਫਿਰ ਵੀ ਕੀ ਹੁੰਦਾ, ਆਪਾਂ ਨਰਮੇ ਦੇਖਦੇ ਆਂਗੇ ਕਿਸਾਨਾਂ ਦੇ, ਉਹ ਲਾਲ ਹੋ ਜਾਂਦੇ ਆ, ਲਾਟ ਜੀ ਨਿਕਲ ਜਾਂਦੀ ਹੈਗੀ, ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ?
ਜੀ ਬਿਲਕੁਲ ਜੀ। ਬਿਲਕੁਲ ਜੀ, ਇਹ ਕਈ ਵਾਰਾਂ ਜਿਵੇਂ ਆਪਣੇ ਕੋਲੇ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਜਾਂ ਆਉਣ ਵਾਲੇ ਹੋਰ 20 ਦਿਨਾਂ ਦੇ ਵਿੱਚ ਜਾ ਕੇ ਪੱਤਿਆਂ ਦੀ ਲਾਲੀ ਦੀ ਸਮੱਸਿਆ ਆ ਜਾਂਦੀ ਹੈ, ਉਹ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੁੰਦੀ ਹੈ।
ਜੀ। ਠੀਕ ਹੈ ਜੀ।
ਅਸੀਂ ਵੈਸੇ ਬਿਜਾਈ ਦੇ ਸਮੇਂ ਵੀ ਸਿਫਾਰਿਸ਼ ਕਰਦੇ ਹਾਂ ਵੀ ਜਿੱਥੇ ਕਿਤੇ ਸਾਨੂੰ ਲੱਗਦਾ ਵੀ ਖੇਤਾਂ ਦੇ ਵਿੱਚ ਪਿਛਲੇ ਸਾਲ ਆਈ ਸੀ ਸਪਰੇ ਸਮੱਸਿਆ ਇਹਦੀ, ਤਾਂ ਉਹ ਬਿਜਾਈ ਦੇ ਵਿੱਚ ਸਿਫਾਰਿਸ਼ ਵੀ ਹੋ ਗਈ ਹੈ ਮੈਗਨੀਸ਼ੀਅਮ ਸਲਫੇਟ ਦੀ।
ਪਿਛਲੇ ਸਾਲਾਂ ਵਿੱਚ ਸਮੱਸਿਆ। ਠੀਕ ਹੈ ਜੀ।
ਪਰ ਜੇ ਮੰਨ ਲਓ ਆਪਾਂ ਨਹੀਂ ਪਾਇਆ ਜਾਂ ਫਿਰ ਵੀ ਆਪਣੇ ਸਮੱਸਿਆ ਆ ਜਾਂਦੀ ਹੈ, ਤਾਂ ਉਹਦੇ ਲਈ ਅਸੀਂ ਕਹਿੰਦੇ ਹਾਂ ਮੈਗਨੀਸ਼ੀਅਮ ਸਲਫੇਟ ਜਿਹੜਾ ਹੈਗਾ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ, ਉਹਦੀ ਕਿਲੋ ਪ੍ਰਤੀ ਕਿੱਲੇ ਦੇ ਜਿਹੜਾ ਹੈਗਾ 100-125 ਲੀਟਰ ਪਾਣੀ ਚ ਪਾ ਕੇ ਆਪਾਂ ਸਪਰੇਅ ਜੇ ਕਰ ਦਿੰਦੇ ਹਾਂ ਤਾਂ ਪੱਤਿਆਂ ਦੀ ਲਾਲੀ ਦੀਆਂ ਸਮੱਸਿਆ ਜਿਹੜੀ ਨਹੀਂ ਆਉਂਦੀ ਗੀ।
ਠੀਕ ਹੈ ਜੀ। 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 ਠੀਕ ਹੈ ਜੀ।
ਇਹਦੇ ਲਈ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਕਿਲੋ 100-125 ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਸਪਰੇਅ ਕਰਨੀ ਹੈ ਤੇ ਦੋ ਸਪਰੇਆਂ ਆਪਾਂ ਇਹਦੀਆਂ ਕਰਨੀਆਂ 15 ਦਿਨ ਦੇ ਵਕਫੇ ਤੇ। ਇੱਕ ਜੇ ਮੰਨ ਲਓ ਅੱਜ ਕਰਤੀ, ਇੱਕ ਇਸ ਤੋਂ 15 ਦਿਨਾਂ ਬਾਅਦ ਫੇਰ ਆਪਾਂ ਸਪਰੇਅ ਕਰ ਦਿੰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਹੈਗਾ ਆਪਣਾ ਪੱਤਿਆਂ ਦੀ ਲਾਲੀ ਦੀ ਸਮੱਸਿਆ ਜਿਹੜੀ ਜਾਂ ਲਾਟ ਦੀ ਸਮੱਸਿਆ ਆਪਾਂ ਕਹਿ ਦਿੰਦੇ ਹਾਂ, ਉਹ ਨਹੀਂ ਆਉਂਦੀ।
ਠੀਕ ਹੈ ਜੀ। ਨਹੀਂ। ਤਾਂ ਮੈਂ ਆਸ ਕਰਦਾ ਸਮੂਹ ਕਿਸਾਨ ਵੀਰਾਂ ਨੇ ਡਾਕਟਰ ਮਨਜਿੰਦਰ ਸਿੰਘ ਜੀ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਹੋਵੇਗਾ। ਜਿਵੇਂ ਇਹਨਾਂ ਨੇ 13-045 ਦੀ ਸਪਰੇਅ ਦੀ ਗੱਲ ਦੱਸੀ ਜਾਂ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਦੀ ਗੱਲ ਦੱਸੀ, ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਦੇ ਨਰਮੇ ਦਾ ਜਿਹੜਾ ਹੈਗਾ ਵੱਧ ਤੋਂ ਵੱਧ ਝਾੜ ਲੈਣਗੇ ਜੀ। ਬਹੁਤ ਬਹੁਤ ਧੰਨਵਾਦ ਜੀ ਸਮੂਹ ਕਿਸਾਨ ਵੀਰਾਂ ਦਾ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ Kheti Gyan ate Vikas channel ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।